ਚਮਕੀਲਾ ਬਰਸੀ ਤੇ ਹਰ ਇੱਕ ਵਾਹਨ, ਟੈਂਪੂ, ਟਰੱਕ ਭਰ ਕੇ ਆਏ ਹੋਏ ਸੀਗੇ, ਸਾਰੇ ਤੁਹਾਨੂੰ ਦਿਖਾਊਂਗਾ। ਹੁਣ ਨਾ ਤੂੰਬੀ ਨੂੰ ਵਜਾ ਕੇ ਦਿਖਾ ਦੇ ਤੇ ਨਾਲ ਇੱਕ ਵਧੀਆ ਜਿਹਾ ਕੋਈ ਵੀ ਗਾਣਾ, ਧਾਰਮਿਕ ਗਾਣਾ ਸੁਣਾ ਦੇ।
ਫਰੈਂਡਸ, ਅਸੀਂ ਚਮਕੀਲਾ ਦਾ ਫਿਰ ਨਾ ਮੇਲਾ ਦੇਖਣ ਆਏ ਹੋਏ ਆ। ਅਸੀਂ ਪਿਛਲੇ ਸਾਲ ਵੀ ਵੀਡੀਓ ਬਣਾਈਆਂ ਸੀਗੀਆਂ।
ਕਿੱਥੋਂ ਲੈ ਕੇ ਆਂਦਾ ਇਹ? ਕਿੰਨੇ ਦਾ?
ਮੈਂ ਮੰਗਿਆ ਵਾ, ਮੈਂ ਦੇ ਦੇਣਾ ਬਾਅਦ ਚ।
ਕਿੰਨੇ ਦਾ?
ਪੈਸੇ ਉਸੇ ਨੇ ਲੈ ਕੇ ਆਇਆ।
ਉਦਾਂ ਹੀ ਦਿੱਤਾ?
ਹਾਂਜੀ, ਉਦਾਂ ਹੀ ਦਿੱਤਾ।
Welcome back to my channel friends. ਤੁਹਾਨੂੰ ਨਾ ਅਮਰ ਸਿੰਘ ਚਮਕੀਲਾ ਜੀ ਦੇ ਮੇਲੇ ਕਿਵੇਂ ਟਰੱਕ ਟੈਂਪੂ ਭਰ ਕੇ ਆਏ ਹੋਏ ਸੀਗੇ ਉਹਨਾਂ ਦੇ ਫੈਨਾਂ ਦੇ, ਸਾਰਾ ਤੁਹਾਨੂੰ ਦਿਖਾਊਂਗਾ ਤੇ ਤੂੰਬੀਆਂ ਵੀ ਦਿਖਾਊਂਗਾ, ਕੱਲੇ ਕੱਲੇ ਚੀਜ਼ ਦਾ ਕਲਿੱਪ ਦਿਖਾਊਂਗਾ। ਤੁਸੀਂ ਪੂਰੀ ਵੀਡੀਓ ਨੂੰ ਦੇਖਣਾ। ਚਲੋ ਆਓ, ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਫਰੈਂਡਸ ਨਾ ਕਿਸ ਤਰ੍ਹਾਂ ਅਮਰ ਸਿੰਘ ਚਮਕੀਲਾ ਬਰਸੀ ਤੇ ਕਿਵੇਂ ਟੈਂਪੂ ਟਰੱਕ ਸਾਰੇ ਭਰ ਕੇ ਆਏ ਹੋਏ ਸੀਗੇ। ਪਿਛਲੀ ਵਾਰ ਨਾਲੋਂ ਇਸ ਵਾਰ ਜ਼ਿਆਦਾ ਇਕੱਠ ਆ, ਕਿਉਂਕਿ ਅਮਰ ਸਿੰਘ ਚਮਕੀਲਾ ਦਿਲਜੀਤ ਦੋਸਾਂਝ ਦੀ ਫਿਲਮ ਆਈ ਸੀਗੀ ਨਾ, ਉਹਦੇ ਕਰਕੇ ਲੋਕਾਂ ਨੂੰ ਹਨਾ ਬਰਸੀ ਤੇ ਆਉਣ ਦਾ ਚਾਅ ਵੀ ਬਹੁਤ ਸੀਗਾ ਕਿ ਅਸੀਂ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਦੇਖੀਏ ਤੇ ਸਟੇਜ ਤੇ ਵੱਡੇ ਵੱਡੇ ਸਿੰਗਰਾਂ ਨੂੰ ਆ ਕੇ ਦੇਖੀਏ। ਆ ਦੇਖੋ ਕਿੰਨਾ ਲੰਬਾ ਜਾਮ ਲੱਗ ਗਿਆ ਸੀਗਾ ਇੱਥੇ, ਲਾਈਨਾਂ ਲੱਗੀਆਂ ਹੋਈਆਂ ਸੀਗੀਆਂ ਗੱਡੀਆਂ ਦੀਆਂ। ਤੇ ਤੁਹਾਨੂੰ ਸਮਾਧ ਦੇ ਅੰਦਰ ਲੈ ਕੇ ਚੱਲਦਾ ਵਾਂ, ਤੁਹਾਨੂੰ ਉੱਥੇ ਤੂੰਬੀ ਦਾ, ਸਹਿਜ ਕਹਿੰਦੀ ਮੈਂ ਤੂੰਬੀ ਚਲਾ ਕੇ ਦੇਖਣੀ ਆ, ਉਹ ਵੀ ਤੁਹਾਨੂੰ ਦਿਖਾਊਂਗਾ। ਸਹਿਜ ਨੇ ਫਿਰ ਅੰਦਰ ਜਾ ਕੇ ਤੂੰਬੀ ਨੂੰ ਪਲੇ ਕੀਤਾ। ਚਲੋ ਆਪਾਂ ਸਮਾਧ ਦੇ ਅੰਦਰ ਚੱਲਦੇ ਆਂ। ਕਿੱਥੋਂ ਲੈ ਕੇ ਆਂਦਾ ਇਹ? ਕਿੰਨੇ ਦਾ?
ਮੈਂ ਮੰਗਿਆ ਵਾ, ਮੈਂ ਦੇ ਦੇਣਾ ਬਾਅਦ ਚ।
ਕਿੰਨੇ ਦਾ?
ਪੈਸੇ ਉਸੇ ਨੇ ਲੈ ਕੇ ਆਇਆ, ਪੈਸੇ ਉਸੇ ਨੇ ਲੈ ਕੇ ਆਇਆ, ਪੈਸੇ ਉਸੇ ਨੇ ਲੈ ਕੇ ਆਇਆ।
ਉਦਾਂ ਹੀ ਦਿੱਤਾ?
ਹਾਂਜੀ, ਉਦਾਂ ਹੀ ਦਿੱਤਾ।
ਆ ਸਮਾਧ ਤੇ ਦੇਖਦੇ ਆ ਤੁਹਾਨੂੰ, ਇੱਥੇ ਵੀ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ। ਆ ਪਹੁੰਚ ਗਏ ਆਪਾਂ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਦੇ ਬਾਹਰ ਆ। ਹੁਣ ਆਪਾਂ ਅੰਦਰ ਚੱਲਦੇ ਆ, ਅੰਦਰ ਚੱਲ ਕੇ ਤੁਹਾਨੂੰ ਦਿਖਾਉਣਾ ਵਾ ਕਿੰਨਾ ਜ਼ਿਆਦਾ ਇਕੱਠ ਆ, ਕਿਉਂਕਿ ਸਮਾਧ ਤੇ ਬਹੁਤ ਜ਼ਿਆਦਾ ਪਬਲਿਕ ਪਹਿਲਾਂ ਇੱਥੇ ਆ ਕੇ ਮੱਥਾ ਟੇਕਦੇ ਆ। ਆ ਦੇਖੋ ਕਿੰਨੀ ਜ਼ਿਆਦਾ ਲਾਈਨ ਲੱਗੀ ਹੋਈ ਆ। ਇਸੇ ਸਮਾਧ ਤੇ ਅਮਰ ਸਿੰਘ ਚਮਕੀਲਾ ਜੀ ਦਾ ਰੀਅਲ ਬ੍ਰਦਰ ਜਿਹੜਾ ਕਿ ਤਾਰੀ ਆ, ਉਹ ਇੱਥੇ ਬੈਠਾ ਹੁੰਦਾ ਵਾ। ਜਿੰਨੇ ਵੀ ਲੋਕ ਨੇ ਇੱਥੇ ਅਮਰ ਸਿੰਘ ਚਮਕੀਲਾ ਜੀ ਦੇ ਰੀਅਲ ਬ੍ਰਦਰ ਨਾਲ ਫੋਟੋਆਂ ਖਿਚਾ ਕੇ ਜਾਂਦੇ ਨੇ। ਦੇਖਾਂਗੇ ਨਾ ਆਪਾਂ ਉਹਨਾਂ ਦੇ ਰੀਅਲ ਬ੍ਰਦਰ ਨਾਲ ਗੱਲਬਾਤ ਵੀ ਕਰਾਂਗੇ। ਆ ਦੇਖੋ ਇੱਥੇ ਨਾ ਫੋਟੋਆਂ ਰੱਖੀਆਂ ਹੋਈਆਂ ਸੀਗੀਆਂ ਅਮਰ ਸਿੰਘ ਚਮਕੀਲਾ ਜੀ ਦੀਆਂ ਰੀਅਲ ਫੋਟੋਆਂ, ਜਿਹੜੀਆਂ ਕਿ ਲੋਕ ਖਰੀਦ ਕੇ ਲੈ ਕੇ ਜਾਂਦੇ ਸੀਗੇ ਇੱਥੋਂ। ਇਸ ਵਾਰ ਹਨਾ ਬਰਸੀ ਦੇ ਉੱਪਰ ਪਹਿਲਾਂ ਨਾਲੋਂ ਵੀ ਬਹੁਤ ਜ਼ਿਆਦਾ ਇਕੱਠ ਆ ਤੇ ਬਹੁਤ ਵੱਡੇ ਵੱਡੇ ਸਿੰਗਰ ਵੀ ਆਏ ਹੋਏ ਸੀਗੇ। ਰਣਜੀਤ ਕੌਰ ਭਾਬੀ ਵੀ ਆਈ ਹੋਈ ਸੀਗੀ, ਜਿਹੜੇ ਕਿ ਫਨੀ ਵੀਡੀਓ ਬਣਾਉਂਦੀਆਂ ਨੇ, ਤੇ ਉਹਨਾਂ ਦੀ ਵੀ ਮੈਂ ਵੀਡੀਓ ਬਣਾਈ ਸੀਗੀ। ਜੇਕਰ ਨਹੀਂ ਦੇਖੀ, ਮੈਂ ਲਾਸਟ ਦੇ ਉੱਪਰ ਲਿੰਕ ਲਾਉਂਗਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ। ਆ ਦੇਖੋ ਇੱਥੇ ਨਾ ਜ਼ਿਆਦਾਤਰ ਲੋਕ ਤੂੰਬੀਆਂ ਨੂੰ ਖਰੀਦ ਕੇ ਲੈ ਕੇ ਜਾਂਦੇ ਸੀਗੇ। ਤੂੰਬੀਆਂ ਵੀ ਤੁਹਾਨੂੰ ਦਿਖਾਉਣਾ ਵਾ। ਸਹਿਜ ਕਹਿੰਦੀ ਮੈਂ ਵੀ ਹਨਾ ਵਜਾ ਕੇ ਦੇਖਣੀ ਆ ਕਿ ਕਿਸ ਤਰ੍ਹਾਂ ਤੂੰਬੀ ਵੱਜਦੀ ਹੁੰਦੀ ਆ। ਆਹ ਦੇਖੋ, ਇਹਨਾਂ ਦੀ ਵੀ ਆਪਾਂ ਨੇ ਇੰਟਰਵਿਊ ਕੀਤੀ ਸੀਗੀ ਤੂੰਬੀ ਵਾਲਿਆਂ ਦੀ, ਉਹ ਵੀ ਤੁਸੀਂ ਮੇਰੇ ਚੈਨਲ ਤੇ ਪਾਈ ਹੋਈ ਆ, ਜੇਕਰ ਨਹੀਂ ਦੇਖੀ ਤਾਂ ਜਾ ਕੇ ਮੇਰੇ ਚੈਨਲ ਤੇ ਦੇਖ ਸਕਦੇ ਹੋ। ਆਹ ਦੇਖੋ, ਕਿੰਨੀਆਂ ਵਧੀਆ ਵਧੀਆ ਤੂੰਬੀਆਂ ਸੀਗੀਆਂ ਇੱਥੇ। ਛੋਟੀ ਤੂੰਬੀ, ਵੱਡੀ ਤੂੰਬੀ, ਹਰ ਇੱਕ ਤਰ੍ਹਾਂ ਦੀ ਤੂੰਬੀ ਸੀਗੀ ਤੇ ਓਰੀਜਨਲ ਤੂੰਬੀਆਂ ਸੀਗੀਆਂ। ਇਹ ਨਹੀਂ ਕਿ ਵੈਸੇ ਸ਼ੌਂਕ ਵਜੋਂ ਤੂੰਬੀਆਂ ਰੱਖੀਆਂ ਹੋਈਆਂ ਸੀ। ਜਿਹੜੇ ਸਿੰਗਰ ਵਗੈਰਾ ਨੇ, ਉਹ ਵੀ ਇੱਥੋਂ ਆ ਕੇ ਤੂੰਬੀਆਂ ਖਰੀਦ ਕੇ ਲੈ ਕੇ ਜਾਂਦੇ ਨੇ। ਇਹ ਤੂੰਬੀਆਂ ਬੰਦੇ ਆਪ ਬਣਾਉਂਦੇ ਨੇ, ਆਪਣੇ ਘਰੋਂ ਬਣਾ ਕੇ ਲੈ ਕੇ ਆਉਂਦੇ ਨੇ। ਇੱਥੋਂ ਲੁਧਿਆਣੇ ਤੋਂ ਹੀ ਆ ਸ਼ਾਇਦ। ਮੇਰੇ ਕੋਲੇ ਕਾਰਡ ਹੋਵੇ ਇਹਨਾਂ ਦਾ, ਮੈਂ ਕਾਰਡ ਵੀ ਲਾਉਂਗਾ। ਆ ਦੇਖੋ, ਸਹਿਜ ਕਹਿੰਦੀ ਮੈਂ ਵਜਾ ਕੇ ਦੇਖਣੀ ਆ ਤੂੰਬੀ, ਪਰ ਕੋਸ਼ਿਸ਼ ਕੀਤੀ ਇਹਨੇ ਵਜਾਉਣ ਦੀ। ਆ ਦੇਖੋ ਫਰੈਂਡਸ, ਹਨਾ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਦੱਸਣਾ ਕਿ ਬਰਸੀ ਦੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ। ਜੇਕਰ ਤੁਸੀਂ ਹੋਰ ਵੀ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਜਲਦੀ ਮੈਂ ਹੋਰ ਸਟੇਜ ਵਾਲੀਆਂ ਵੀਡੀਓ ਵੀ ਪਾਉਂਗਾ। ਸਟੇਜ ਤੇ ਵੀ ਜਿਹੜੇ ਸਿੰਗਰ ਆਏ ਹੋਏ ਸੀਗੇ, ਉਹਨਾਂ ਨਾਲ, ਕੁਝ ਸਿੰਗਰਾਂ ਨਾਲ ਗੱਲਬਾਤ ਵੀ ਕੀਤੀ ਸੀਗੀ। ਚਲੋ ਆਓ, ਤੁਹਾਨੂੰ ਅੱਗੇ ਬਰਸੀ ਦੇ ਹੋਰ ਵੀ ਵਧੀਆ ਵਧੀਆ ਕਲਿੱਪ ਦਿਖਾਉਣਾ।
ਫਰੈਂਡਸ, ਅਸੀਂ ਚਮਕੀਲਾ ਦਾ ਫਿਰ ਨਾ ਮੇਲਾ ਦੇਖਣ ਆਏ ਹੋਏ ਆ। ਅਸੀਂ ਪਿਛਲੇ ਸਾਲ ਵੀ ਵੀਡੀਓ ਬਣਾਈਆਂ ਸੀਗੀਆਂ ਚਮਕੀਲੇ ਦੇ ਮੇਲਿਆਂ ਦੀਆਂ, ਹੁਣ ਵੀ ਅਸੀਂ ਬਣਾ ਰਹੇ ਆ। ਅਸੀਂ ਬਹੁਤ ਵਧੀਆ ਵਧੀਆ ਵੀਡੀਓ ਬਣਾਉਂਦੇ ਆ ਨਾਲੇ। ਤੁਸੀਂ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਚਲੋ ਆਓ ਫਰੈਂਡਸ, ਅਸੀਂ ਤੁਹਾਨੂੰ ਸਟੇਜ ਤੇ ਲੈ ਕੇ ਜਾਂਦੇ ਆ ਤੇ ਸਮਾਨ ਦਿਖਾਉਂਦੇ ਆ। Let's go.
Amar Singh Chamkila ਤੇ Amarjot ਦੀਆਂ ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਬੰਦਾ ਕਢਾ ਕੇ ਲੈ ਕੇ ਆਇਆ ਹੋਇਆ ਸੀਗਾ ਵੇਚਣ ਵਾਸਤੇ। ਲੋਕ ਖਰੀਦਦੇ ਵੀ ਬਹੁਤ ਸੀਗੇ, ਕਿਉਂਕਿ ਇਹਨਾਂ ਦੀਆਂ ਵੀ ਫੋਟੋਆਂ ਵਿਕਦੀਆਂ ਨੇ ਅੱਜ ਕੱਲ੍ਹ। ਜਿਵੇਂ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਵਿਕਦੀਆਂ ਨੇ, ਇਸੇ ਤਰ੍ਹਾਂ ਅਮਰ ਸਿੰਘ ਚਮਕੀਲਾ ਜੀ ਦੀਆਂ ਬਹੁਤ ਦੇਰ ਤੋਂ ਫੋਟੋਆਂ ਵਿਕਦੀਆਂ ਨੇ। ਉਹਨਾਂ ਦੇ ਫੈਨ ਫੋਟੋਆਂ ਬਹੁਤ ਖਰੀਦ ਕੇ ਲੈ ਕੇ ਜਾਂਦੇ ਸੀ। ਇੱਕ ਫੋਟੋ 20 ਰੁਪਏ ਦੀ ਦੇ ਰਹੇ ਸੀਗੇ, ਲੋਕ ਦੋ ਦੋ ਚਾਰ ਚਾਰ ਫੋਟੋਆਂ ਖਰੀਦ ਕੇ ਲੈ ਕੇ ਜਾ ਰਹੇ ਸੀ। ਤੁਹਾਨੂੰ ਨਾ ਦੂਸਰੀ ਸਾਈਡ ਲੈ ਕੇ ਚੱਲੂੰਗਾ, ਉੱਥੇ ਨਾ ਜਿੰਨੇ ਵੀ ਪੁਰਾਣੇ ਸਿੰਗਰ ਨੇ, ਜਿਵੇਂ ਸਰਦੂਲ ਸਿਕੰਦਰ ਹੋ ਗਿਆ, ਹੰਸ ਰਾਜ ਹੰਸ ਹੋ ਗਿਆ, ਸਾਰਿਆਂ ਦੀਆਂ ਫੋਟੋਆਂ ਇੱਕ ਤਰ੍ਹਾਂ ਦਾ ਐਗਜੀਬਿਸ਼ਨ ਜਿਹਾ ਲੱਗਿਆ ਹੋਇਆ ਸੀਗਾ, ਉਹ ਵੀ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਜਿਹੜੀ ਆਹ ਵਾਲੀ ਵੀਡੀਓ ਆ ਨਾ, ਇਹ ਮੈਂ ਨੈਕਸਟ ਪਾਰਟ ਵਿੱਚ ਪਾਉਂਗਾ, ਤੁਹਾਨੂੰ ਸਾਰੀਆਂ ਫੋਟੋਆਂ ਵੀ ਦਿਖਾਉਂਗਾ।
ਫਰੈਂਡਸ, ਉੱਪਰ ਲਿੰਕ ਆਂਦਾ ਵਾ, ਇੱਥੇ ਜਾ ਕੇ ਤੁਸੀਂ ਸਾਡੇ ਪਿਛਲੇ ਸਾਲ ਵਾਲੀਆਂ ਵੀ ਵੀਡੀਓ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ thank you, ਧੰਨਵਾਦ, ਬਾਏ।